ਉਹਨਾਂ ਵੀਰਾਂ ਲਈ, ਉਹਨਾਂ ਭੈਣਾਂ ਲਈ ਜਿਨ੍ਹਾਂ ਦਾ ਵਿਆਹ ਨਹੀਂ ਹੋ ਰਿਹਾ ਮੋਟੇ ਹੋਣ ਕਰਕੇ। ਇਹੀ ਗੱਲ ਆ ਨਾ ਜੀ? ਅੱਜ ਕੱਲ ਬਾਹਲੀ ਦਿੱਕਤ ਆ, ਢਿੱਡ ਐਡਾ ਲਮਕਦਾ, ਮੁੰਡੇ ਨੂੰ ਕੁੜੀ ਨਹੀਂ ਪਸੰਦ ਕਰਦੀ ਤੇ ਕੁੜੀ ਨੂੰ ਮੁੰਡਾ ਨਹੀਂ ਪਸੰਦ ਕਰਦਾ। ਤੇ ਤੁਸੀਂ ਕਿਵੇਂ ਘਟਾ ਲਿਆ ਭਾਰ? ਆਹ ਫੋਟੋ ਤੁਹਾਡੀ ਹੈ ਪਹਿਲਾਂ ਇਹ ਦੱਸੋ।
ਜੀ ਸਰ, ਇਹ ਫੋਟੋ ਮੇਰੀ ਹੈ।
ਪੱਕੀ ਗੱਲ ਆ?
ਪੱਕੀ ਜਮਾ।
ਲੈ ਵੀ ਜ਼ੂਮ ਕਰਕੇ ਦਿਖਾ ਦੇ। ਠੀਕ ਹੈ, ਠੀਕ ਹੈ। ਤੇ ਕਿੰਨਾ weight ਘਟਾਇਆ ਤੁਸੀਂ?
ਸਰ, ਮੈਂ 25 ਕਿਲੋ weight ਘਟਾਇਆ ਹੈਗਾ। ਵੈਸੇ ਮੈਂ ਕਰਿਆਨੇ ਦਾ ਕੰਮ ਕਰਦਾ ਸੀ, ਖਾਣ ਪੀਣ ਦਾ ਪਤਾ ਨਹੀਂ ਸੀਗਾ ਜੀ, ਜਿਹਦੇ ਕਾਰਨ ਮੇਰਾ weight ਵਧਿਆ ਸੀਗਾ।
ਮਤਲਬ ਰੋਟੀਆਂ ਖਾ ਕੇ ਸੌਂ ਗਏ, ਕੋਈ ਖਾਣ ਪੀਣ ਦਾ ਟਾਈਮ ਨਹੀਂ।
ਪਰੌਂਠੇ ਖਾਂਦੇ ਸੀ ਜੀ, ਪਰੌਂਠੇ, ਕਿਹੜੀ ਰੋਟੀ। ਅੱਛਾ। ਪਤਾ ਹੀ ਨਹੀਂ ਸੀ ਕੀ ਖਾਣਾ, ਹੁਣ ਪਤਾ ਲੱਗਿਆ ਖਾਣਾ ਪੀਣਾ ਕੀ ਹੈ। ਖਾਣਾ ਪੀਣਾ ਠੀਕ ਕੀਤਾ, ਲਾਈਫ ਸਟਾਈਲ ਠੀਕ ਕੀਤਾ ਔਰ 25 ਕਿਲੋ weight ਘਟਿਆ, 14 ਇੰਚ weight ਘਟਿਆ, ਪੂਰੀ ਜ਼ਿੰਦਗੀ ਬਦਲ ਗਈ।
ਕਿੰਨੇ ਟਾਈਮ ਚ ਘਟਾ ਲਏ?
ਸਰ, 4 ਮਹੀਨੇ ਲੱਗੇ ਸੀ।
ਪੈਸੇ ਕਿੰਨੇ ਕੁ ਲੱਗੇ?
ਸਰ, ਪੈਸੇ ਤਾਂ ਇੱਕ ਗੋਡੇ ਬਦਲਾਉਣ ਜਿੰਨੇ ਵੀ ਨਹੀਂ ਲੱਗੇ ਮੇਰੇ।
ਅੱਛਾ ਜੀ।
ਸਾਰਾ
ਲੈ ਵੀ ਮਿੱਤਰ ਪਿਆਰਿਓ, ਆਮ ਬੰਦੇ ਦੀ ਪਹੁੰਚ ਆ, 25 ਤੋਂ 30 ਕਿਲੋ weight ਤੁਸੀਂ 3 ਤੋਂ 4 ਮਹੀਨਿਆਂ 'ਚ ਘਟਾ ਸਕਦੇ ਹੋ। ਮਹੀਨੇ ਦੇ ਵਿੱਚ 7 ਤੋਂ 10 ਕਿਲੋ weight ਘਟ ਜਾਂਦਾ, ਜੇ ਆਪਾਂ ਮਾੜੀ ਮੋਟੀ ਨਾਲ ਪ੍ਰੈਕਟਿਸ ਵੀ ਕਰਾਂਗੇ।
ਜੀ, ਜੀ।
ਹਨਾ? ਤੇ ਨੰਬਰ ਸਕਰੀਨ ਤੇ ਚੱਲ ਰਹੇ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ, ਕੰਟੈਕਟ ਕਰਕੇ ਕੰਸਲਟ ਵੀ ਕਰ ਸਕਦੇ ਹੋ।